ਜੇ ਭਾਜਪਾ ਨੂੰ ਲੱਗਦਾ ਵੀ ਹਜੇ ਵੀ ਉਹਨਾਂ 'ਚ ਕੋਈ, ਉਹਨਾਂ ਕੋਲ ਕੋਈ ਠੋਸ ਗੱਲ ਹੈਗੀ ਹੈ ਤੇ ਆ ਜਾਣ, ਇਲੈਕਸ਼ਨ ਕਰਾ ਲੈਣ। ਮੁੱਖ ਮੰਤਰੀ ਤੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀ ਨਾ, ਤੇ ਉਹ ਲੋਕਾਂ ਦੀ ਕਚਹਿਰੀ ਜਾਣ ਦੀ ਗੱਲ ਕਰ ਰਹੇ। ਦੁਨਿਆਵੀ ਜਿਹੜੀ ਕਚਹਿਰੀ ਹੈ, ਜੱਜ ਸਾਹਿਬ ਦੀ ਜਿਹੜੀ ਜੁਡੀਸ਼ੀਅਲ, ਉਹਨਾਂ ਨੇ ਤਾਂ ਪਹਿਲਾਂ ਹੀ ਬੇਲ ਦੇ ਦਿੱਤੀ। ਤਮਾਮ ਟਿੱਪਣੀਆਂ ਵੀ ਕੀਤੀਆਂ, ਤਮਾਮ ਏਜੰਸੀਜ਼ ਦੀ ਵਰਕਿੰਗ ਨੂੰ ਲੈ ਕੇ ਵੀ ਕੀਤੀਆਂ। ਸੋ ਕਹਿਣ ਤੋਂ ਭਾਵ ਹੈ, ਇੱਕ ਗੱਲ ਸਾਬਿਤ ਹੋ ਗਈ ਅੱਜ, ਅਰਵਿੰਦ ਕੇਜਰੀਵਾਲ ਜੀ ਨੂੰ ਨਾ ਸੱਤਾ ਦਾ ਲਾਲਚ ਹੈ, ਨਾ ਕੁਰਸੀ ਦਾ ਕੋਈ ਮੋਹ ਹੈ। ਔਰ ਇਸ ਕਰਕੇ ਉਹਨਾਂ ਨੇ ਕਿਹਾ, ਦਿੱਲੀ ਦੇ ਲੋਕੋ, ਜੇ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ ਅਗਲੇ ਇਲੈਕਸ਼ਨ 'ਚ, ਨਹੀਂ ਤਾਂ ਨਾ ਪਾਇਓ। ਇੰਨੀ ਗੱਲ ਕੌਣ ਕਹਿ ਸਕਦਾ? ਸੋ bjp ਦੇ ਮਨਸੂਬੇ ਪੂਰੀ ਤਰ੍ਹਾਂ ਫੇਲ ਹੋ ਗਏ।
ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ 2 ਦਿਨ ਬਾਅਦ ਅਸਤੀਫੇ ਦੀ ਗੱਲ ਕਰ ਦਿੱਤੀ ਗਈ ਹੈ, ਉੱਥੇ ਦੂਜੇ ਪਾਸੇ ਵਿਰੋਧੀ ਧਿਰਾਂ ਵੀ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਹਮਲਾਵਰ ਹੋ ਰਹੀਆਂ ਨੇ। ਸਿੱਧੇ ਤੌਰ ਦੇ ਉੱਤੇ ਕਹਿ ਰਹੀਆਂ ਨੇ ਕਿ ਇਹ ਅਸਤੀਫਾ ਕਿਤੇ ਨਾ ਕਿਤੇ ਇੱਕ ਛਵੀ ਸੁਧਾਰਨ ਦਾ ਇੱਕ ਤਰੀਕਾ ਰਿਹਾ, ਪਰ ਅਸਲੀਅਤ ਇਸ ਦੀ ਕੀ ਹੈਗੀ ਹੈ, ਕਿਉਂ ਇਹ ਅਸਤੀਫਾ ਦਿੱਤਾ ਗਿਆ, ਇਸ ਦੇ ਬਾਬਤ ਸਾਡੇ ਨਾਲ ਗੱਲ ਕਰਨ ਲਈ Punjab ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਂਸਦ malwinder kang ਸਾਹਿਬ ਸਾਡੇ ਨਾਲ ਮੌਜੂਦ ਨੇ। ਜ਼ਰੂਰ ਗੱਲਬਾਤ ਕरें। ਕੰਗ ਸਾਹਿਬ, ਭਾਜਪਾ ਹੁਣ ਸਿੱਧੇ ਤੌਰ ਦੇ ਉੱਤੇ ਇਹ ਕਹਿ ਰਹੀ ਹੈ ਕਿ ਭਾਈ ਸਾਹਿਬ, ਇਹ ਅਸਤੀਫਾ ਜੇ ਦੇਣਾ ਸੀ ਨਾ ਤੇ ਜਦੋਂ ਜੇਲ੍ਹ 'ਚ ਸੀ ਉਦੋਂ ਦੇ ਦਿੰਦੇ, ਹੁਣ ਕਿਉਂ ਦਿੱਤਾ? ਹੁਣ ਇਹ ਇਦਾਂ ਦੀ ਕੀ ਗੱਲ ਆ ਗਈ? ਕੀ ਤੁਸੀਂ ਮਤਲਬ ਆਮ ਆਦਮੀ ਪਾਰਟੀ ਦੀ ਸਿਰਫ ਛਵੀ ਨੂੰ ਬਚਾਉਣਾ ਹੈ? ਕਿ ਇਹ ਦਿਖਾਣਾ ਹੈ ਕਿ ਭਾਈ ਸਾਹਿਬ, ਅਸੀਂ ਅਸਤੀਫਾ ਵੀ ਦੇ ਸਕਦੇ ਹਾਂ, ਕੰਮ ਫੇਰ ਵੀ ਚੱਲਦਾ ਰਹੇਗਾ? ਕੀ ਦਿਖਾਉਣ ਦੀ ਕੋਸ਼ਿਸ਼ ਹੈ ਜੋ ਕਿ ਸਿੱਧੇ ਤੌਰ ਦੇ ਉੱਤੇ ਹੁਣ ਭਾਜਪਾ ਸਵਾਲ ਖੜੇ ਕਰ ਰਹੀ ਹੈ?
ਨਹੀਂ, ਭਾਜਪਾ ਤਾਂ ਚਾਹੁੰਦੀ ਸੀ ਵੀ ਅਸਤੀਫਾ ਦੇ ਦਿੰਦੇ, ਅਸੀਂ ਇਹਨਾਂ ਦੀ ਸਰਕਾਰ ਤੋੜ ਲੈਂਦੇ। ਉਹਨਾਂ ਨੇ ਤੇ ਆਪਣੇ ਜਿਹੜੇ ਹੈਗੇ ਆਪਰੇਸ਼ਨ ਲੋਟਸ ਨੂੰ ਤਿਆਰ ਕਰ ਰੱਖਿਆ ਸੀ, ਉਹ ਤੇ ਹੋ ਗਏ ਵਿਫਲ ਉਹਨਾਂ ਦੇ ਮਨਸੂਬੇ। ਦੇਖੋ, ਸੀਰੀਅਸ ਨੋਟ ਤੇ ਕਿਸੇ ਲੀਡਰ ਦਾ ਜਿਹਦੇ ਕੋਲ ਐਡਾ ਵੱਡਾ ਮੈਂਡੇਟ ਹੋਵੇ ਔਰ ਜਿਹੜਾ ਇਹ ਕਵੇ ਪਬਲਿਕ ਪਲੇਟਫਾਰਮ ਤੇ ਆ ਕੇ ਵੀ ਤੁਸੀਂ ਤਾਂ ਇਲੈਕਸ਼ਨ ਵੀ ਫਰਵਰੀ ਦੀ ਬਜਾਏ ਨਵੰਬਰ ਚ ਕਰਾ ਲਓ ਔਰ ਮੈਂ ਦਿੰਨਾ ਅਸਤੀਫਾ ਪਹਿਲਾਂ ਹੀ, ਨਹੀਂ ਤੇ ਉਹਨਾਂ ਨੂੰ ਮੁੱਖ ਮੰਤਰੀ ਰਹਿਣ ਤੋਂ ਵੀ ਕਿਹੜਾ ਕੋਈ ਰੋਕਦਾ ਸੀ। ਜੇ ਭਾਜਪਾ ਨੂੰ ਲੱਗਦਾ ਵੀ ਹਜੇ ਵੀ ਉਹਨਾਂ 'ਚ ਕੋਈ, ਉਹਨਾਂ ਕੋਲ ਕੋਈ ਠੋਸ ਗੱਲ ਹੈਗੀ ਹੈ ਤੇ ਆ ਜਾਣ, ਇਲੈਕਸ਼ਨ ਕਰਾ ਲੈਣ। ਮੁੱਖ ਮੰਤਰੀ ਤੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀ ਨਾ, ਤੇ ਉਹ ਲੋਕਾਂ ਦੀ ਕਚਹਿਰੀ ਜਾਣ ਦੀ ਗੱਲ ਕਰ ਰਹੇ। ਦੁਨਿਆਵੀ ਜਿਹੜੀ ਕਚਹਿਰੀ ਹੈ, ਜੱਜ ਸਾਹਿਬ ਦੀ ਜਿਹੜੀ ਜੁਡੀਸ਼ੀਅਲ, ਉਹਨਾਂ ਨੇ ਤਾਂ ਪਹਿਲਾਂ ਹੀ ਬੇਲ ਦੇ ਦਿੱਤੀ। ਤਮਾਮ ਟਿੱਪਣੀਆਂ ਵੀ ਕੀਤੀਆਂ, ਤਮਾਮ ਏਜੰਸੀਜ਼ ਦੀ ਵਰਕਿੰਗ ਨੂੰ ਲੈ ਕੇ ਵੀ ਕੀਤੀਆਂ। ਸੋ ਕਹਿਣ ਤੋਂ ਭਾਵ ਹੈ, ਇੱਕ ਗੱਲ ਸਾਬਿਤ ਹੋ ਗਈ ਅੱਜ, ਅਰਵਿੰਦ ਕੇਜਰੀਵਾਲ ਜੀ ਨੂੰ ਨਾ ਸੱਤਾ ਦਾ ਲਾਲਚ ਹੈ, ਨਾ ਕੁਰਸੀ ਦਾ ਕੋਈ ਮੋਹ ਹੈ। ਔਰ ਇਸ ਕਰਕੇ ਉਹਨਾਂ ਨੇ ਕਿਹਾ ਵੀ।
ਦਿੱਲੀ ਦੇ ਲੋਕੋ, ਜੇ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ ਅਗਲੇ ਇਲੈਕਸ਼ਨ 'ਚ, ਨਹੀਂ ਤਾਂ ਨਾ ਪਾਇਓ। ਇੰਨੀ ਗੱਲ ਕੌਣ ਕਹਿ ਸਕਦਾ? ਸੋ bjp ਦੇ ਮਨਸੂਬੇ ਪੂਰੀ ਤਰ੍ਹਾਂ ਫੇਲ ਹੋ ਗਏ ਹੁਣ।
ਜਿੱਥੇ ਤੁਸੀਂ ਆਪਰੇਸ਼ਨ ਲੋਟਸ ਦੀ ਗੱਲ ਕੀਤੀ, ਉਦੋਂ ਵੀ ਭਾਜਪਾ ਸਿੱਧੇ ਤੌਰ ਤੇ ਕਹਿੰਦੀ ਸੀ ਕਿ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਕਿ ਆਮ ਆਦਮੀ ਪਾਰਟੀ ਦੇ ਕੋਈ ਲੀਡਰ ਸਾਡੀ ਪਾਰਟੀ ਦੇ ਵਿੱਚ ਆਉਣ, ਉਹ ਜੇ ਆਉਣਾ ਚਾਹੁੰਦੇ ਤੇ ਆ ਜਾਣ, ਪਰ ਅਸੀਂ ਨਹੀਂ ਬੁਲਾ ਰਹੇ, ਇੱਦਾਂ ਦੀ ਕੋਈ ਗੱਲ ਨਹੀਂ ਕਰ ਰਹੇ। ਦੂਜੇ ਪਾਸੇ ਹੁਣ ਜਿਸ ਤਰੀਕੇ ਨਾਲ ਅਸਤੀਫੇ ਨੂੰ ਲੈ ਕੇ ਵੀ ਲਗਾਤਾਰ ਸਟੇਟਮੈਂਟਸ ਪਾਸ ਕੀਤੀਆਂ ਜਾ ਰਹੀਆਂ ਨੇ, ਲੱਗਦਾ ਨਹੀਂ ਕਿ ਇਹ ਕਿਤੇ ਨਾ ਕਿਤੇ ਚਾਰੋਂ ਪਾਸੇ ਘੇਰੇ ਦੀ ਪਲੈਨਿੰਗ ਹੈ ਕਿ ਕਿਸ ਚਾਰੋਂ ਪਾਸੇ ਘੇਰ ਲਓ ਤੇ ਆਮ ਆਦਮੀ ਪਾਰਟੀ ਦੇ ਉੱਤੇ ਕਿਸ ਤਰੀਕੇ ਨਾਲ ਡੈਂਟ ਆ ਸਕਦਾ? ਕੀ ਇਹ ਉਸ ਤਰੀਕੇ ਦੀ ਪਲੈਨਿੰਗ ਹੈ ਜਾਂ ਹੋਰ ਕੁਝ ਇਹਨਾਂ ਦੀ ਪਲੈਨਿੰਗ ਲੱਗਦੀ?
ਨਹੀਂ ਨਹੀਂ ਨਹੀਂ, ਆਪਰੇਸ਼ਨ ਲੋਟਸ ਤੇ ਸੱਚਾਈ ਆ। ਚੰਡੀਗੜ੍ਹ ਤੋਂ ਲੈ ਕੇ ਕਾਂਗਰਸ ਦੀਆਂ ਕਿੰਨੀਆਂ ਸਰਕਾਰਾਂ ਉਹਨਾਂ ਨੇ ਤੋੜੀਆਂ, ਉਹ ਤਾਂ ਆਪਣੇ ਸਾਹਮਣੇ ਹੀ ਹੈ, ਉਹ 'ਚ ਕੋਈ ਮਤਲਬ ਲੁਕੀ ਛਿਪੀ ਗੱਲ ਨਹੀਂ। ਰਹੀ ਗੱਲ ਆਮ ਆਦਮੀ ਪਾਰਟੀ ਨੂੰ ਡੈਂਟ ਪਾਉਣ ਦੀ, ਆਮ ਆਦਮੀ ਪਾਰਟੀ ਨੂੰ ਡੈਂਟ ਕਿੱਥੇ ਪੈਣਾ? ਡੈਂਟ ਜਿਹੜਾ ਪਾਉਣਾ ਸੀ ਇਹਨਾਂ ਨੇ ਪੂਰੀ ਵਾਹ ਲਾ ਲਈ, ਪੂਰਾ ਜ਼ੋਰ ਲਾ ਲਿਆ ਇਹਨਾਂ ਨੇ। ਅਰਵਿੰਦ ਜੀ ਨੂੰ ਬੰਦ ਕਰ ਲਿਆ, ਮਨੀਸ਼ ਜੀ ਨੂੰ ਬੰਦ ਕਰ ਲਿਆ, ਸੰਜੇ ਸਿੰਘ ਜੀ ਨੂੰ ਬੰਦ ਕਰ ਲਿਆ, ਸਤਿੰਦਰ ਜੈਨ ਜੀ ਨੂੰ ਗੱਲ ਕਰ, ਵਿਜੇ ਨਾਇਰ ਸਾਹਿਬ ਨੂੰ ਬੰਦ, ਤਮਾਮ ਲੀਡਰਸ਼ਿਪ ਸਾਡੀ ਨੂੰ ਇਹਨਾਂ ਨੇ ਕਈ ਕਈ ਮਹੀਨੇ ਜੇਲ੍ਹ 'ਚ ਰੱਖ ਕੇ ਦੇਖ ਲਿਆ, ਕੁਛ ਨਹੀਂ ਮਿਲਿਆ, ਕੋਈ ਰਿਕਵਰੀ ਨਹੀਂ, ਕੋਈ ਸਬੂਤ ਨਹੀਂ, ਕੋਈ ਗਵਾਹੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਹੁਣ ਜਦੋਂ ਇਹਨਾਂ ਨੂੰ ਪਤਾ ਹੈ ਵੀ ਇਹ ਇਹਨਾਂ ਦੇ ਬੰਦੇ ਵੀ ਨਹੀਂ ਤੋੜ ਪਾਏ, ਆਪਰੇਸ਼ਨ ਲੋਟਸ ਵੀ ਫੇਲ ਹੋ ਗਿਆ, ਉਧਰ ਵੀ ਕੁਛ ਨਹੀਂ ਹੋ ਪਾਇਆ, ਸੋ ਕਾਲਡ ਸ਼ਰਾਬ ਘੁਟਾਲਾ ਵੀ ਫਲੌਪ ਹੋ ਗਿਆ, ਹੁਣ ਤੇ ਅਸੀਂ ਆਪਸ਼ਨ ਦੇ ਦਿੱਤੀ ਆ ਵੀ ਤੁਸੀਂ ਲੋਕਾਂ ਦੀ ਕਚਹਿਰੀ 'ਚ ਆ ਜਾਓ ਬਈ। ਹੁਣ ਹੋਰ ਲੋਕ ਚੁਣਦੇ ਆ ਰਾਜਨੀਤੀ, ਡੈਮੋਕ੍ਰੇਸੀ 'ਚ ਲੋਕ ਤੈਅ ਕਰਦੇ ਆ, ਤੇ ਲੋਕਾਂ ਨੂੰ ਤੈਅ ਕਰ ਲੈਣ ਦਿਓ ਇਮਾਨਦਾਰ ਕੌਣ ਹੈ। ਅਰਵਿੰਦ ਕੇਜਰੀਵਾਲ ਜੀ ਇਮਾਨਦਾਰ ਹੈ ਕਿ ਗੁਨਾਹਗਾਰ ਹੈ, ਇਹ ਲੋਕ ਤੈਅ ਕਰ ਦੇਣਗੇ।
ਕਿਉਂਕਿ ਜ਼ਿਕਰ ਕੇਜਰੀਵਾਲ ਸਾਹਿਬ ਨੇ ਇਹ ਵੀ ਕੀਤਾ, ਕਹਿੰਦੇ ਕਿ ਜਦੋਂ ਮੈਨੂੰ ਸਾਂਸਦ ਮਿਲਣ ਆਏ ਤੇ ਉਹਨਾਂ ਨੂੰ ਜਦੋਂ ਮਿਲਣ ਆਏ ਤਾਂ ਅਗਲੇ ਦਿਨ ਉਹਨਾਂ ਨੂੰ ਬਲੈਕ ਲਿਸਟ ਕਰ ਦਿੱਤਾ। ਡਾਕਟਰ ਸੰਦੀਪ ਪਾਠਕ ਦੀ ਗੱਲ ਕਰ ਰਹੇ ਸੀਗੇ, ਕਹਿ ਰਹੇ ਸੀਗੇ ਕਿ ਮੇਰੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾਏਗਾ, ਅਜਿਹੀਆਂ ਵੀ ਨੋਟਿਸਸ ਉਹਨਾਂ ਨੂੰ ਜਾਰੀ ਹੋ ਗਏ ਜਦੋਂ ਚਿੱਠੀ ਐਲਜੀ ਨੂੰ ਲਿਖੀ ਗਈ। ਫਿਰ ਇਸ ਪੂਰੇ ਚੀਜ਼ਾਂ ਨੂੰ ਕਿੱਦਾਂ ਮੰਨਿਆ ਜਾਵੇ? ਕਿਉਂਕਿ bjp ਇਹ ਗੱਲ ਕਹਿੰਦੀ ਹੈ ਕਿ ਤਿਹਾੜ ਜੇਲ੍ਹ ਜਾਂ ਜੇਲ੍ਹ ਦਾ ਕੋਈ ਵੀ ਪ੍ਰਸ਼ਾਸਨ ਹੈਗਾ, ਉਹ ਤਾਂ ਦਿੱਲੀ ਸਰਕਾਰ ਦੇ ਹੱਥ ਵਿੱਚ ਹੀ ਸੀਗਾ।
ਉਹ ਤੇ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਹਰੇਕ ਹੀਲੇ ਵਸੀਲੇ ਭਾਜਪਾ ਨੇ ਵਰਤੇ ਆ ਸਾਡੇ ਲੀਡਰਸ਼ਿਪ ਨੂੰ ਤੋੜਨ ਦੇ, ਡੀਮੋਰਲਾਈਜ਼ ਕਰਨ ਦੇ, ਕਮਜ਼ੋਰ ਕਰਨ ਦੇ। ਈਵਨ ਉਹਨਾਂ ਨੇ ਉਹਨਾਂ ਦੀ ਹੈਲਥ ਨਾਲ ਵੀ ਮਤਲਬ ਕੋਈ ਮਤਲਬ ਇਹ ਸਮਝ ਲਓ ਵੀ ਉਹਨਾਂ ਆਪਣੇ ਹਾਲਾਤਾਂ ਤੇ ਛੱਡਤਾ। ਗੱਲ ਇਹ ਆ ਵੀ ਹੁਣ ਉੱਥੋਂ ਤੇ ਅਸੀਂ ਨਿਕਲੀ ਆਏ ਆ ਬਾਹਰ, ਹੁਣ ਤੇ ਲੋਕ ਜਿਹੜਾ ਵੋਟ ਪਾ ਕੇ ਆਪਣਾ ਲੀਡਰ ਬਣਾਉਂਦੇ ਆ ਨਾ। bjp ਦੀ ਇੰਤਹਾ ਜਿਹੜੀ ਅੱਤਿਆਚਾਰ ਦੀ ਇੰਤਹਾ ਤੇ ਤੁਸੀਂ ਇਸ ਗੱਲ ਤੋਂ ਸਮਝ ਲਓ ਵੀ ਆਜ਼ਾਦ ਭਾਰਤ 'ਚ ਇੱਕ ਚਿੱਠੀ ਲਿਖੀ ਆ ਮੁੱਖ ਮੰਤਰੀ ਨੇ, ਚੁਣੇ ਹੋਏ ਮੁੱਖ ਮੰਤਰੀ, ਉਹ ਉਹਨਾਂ ਨੇ ਪਹੁੰਚਾਈ। ਤੇ ਜਦੋਂ ਸਾਡਾ ਗੁਲਾਮ ਭਾਰਤ ਸੀ, ਅੰਗਰੇਜ਼ਾਂ ਦਾ ਸ਼ਾਸਨ ਸੀ, ਉਦੋਂ ਉਹਨਾਂ ਨੇ ਸ਼ਹੀਦ ਆਜਮ ਭਗਤ ਸਿੰਘ ਦੀ ਹਰੇਕ ਚਿੱਠੀ ਕੰਸਰਨ ਜਿਹੜਾ ਜਿਹਨੂੰ ਉਹ ਸੰਬੋਧਿਤ ਉੱਥੇ ਪਹੁੰਚਾਈ ਆ। ਇਹਨਾਂ ਦਾ ਸ਼ਾਸਨ ਤੇ ਅੰਗਰੇਜ਼ਾਂ ਤੋਂ ਵੀ ਅਤਿਆਚਾਰੀ ਹੈ, ਇਹ ਸਾਬਿਤ ਹੋ ਗਿਆ।
ਤੇ ਕੀ ਲੱਗਦਾ ਕਿ ਜਿੱਦਾਂ ਹੁਣ ਹਰਿਆਣੇ ਦੀਆਂ ਵੀ ਚੋਣਾਂ ਬੇਹੱਦ ਨਜ਼ਦੀਕ ਨੇ, ਗੱਲ ਇਹ ਵੀ ਸਾਹਮਣੇ ਆ ਰਹੀ ਸੀ ਕਿ ਹੁਣ ਕੇਜਰੀਵਾਲ ਸਾਹਿਬ ਬਾਹਰ ਆਏ ਨੇ ਤੇ ਔਰ ਹਰਿਆਣੇ ਦੇ ਵਿੱਚ ਵੀ ਚੁਣਾਵ ਪ੍ਰਚਾਰ ਕਰਨ ਨੂੰ ਜਾਣਗੇ, ਉਸ ਤੋਂ ਪਹਿਲਾਂ ਇਹ ਵੱਡਾ ਫੈਸਲਾ, ਇਹ ਹਰਿਆਣੇ ਦੀ ਰਾਜਨੀਤੀ ਦੇ ਉੱਤੇ ਕੀ ਅਸਰ ਪਾ ਸਕਦਾ? ਕਿਉਂਕਿ ਪਹਿਲੇ ਇੰਡੀਆ ਗੱਠਜੋੜ ਦੀ ਗੱਲ ਹੋ ਰਹੀ ਸੀ, ਪਰ ਹੁਣ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਕਿ 90 ਸੀਟਾਂ ਹਰਿਆਣੇ ਦੀਆਂ ਆਮ ਆਦਮੀ ਪਾਰਟੀ ਆਪ ਲੜੇਗੀ ਔਰ ਉਮੀਦਵਾਰ ਵੀ ਉਤਾਰ ਦਿੱਤੇ।
ਉਹ ਤੇ ਲੜ ਹੀ ਰਹੇ ਆ, ਉਹ ਲੜੇਗੀ ਕਿਉਂ? ਤਾਂ ਹੋ ਗਏ ਨੋਮੀਨੇਸ਼ਨ ਹੋ ਗਏ, ਹਾਂ, ਉਮੀਦਵਾਰ ਐਲਾਨ ਤੇ ਆ।
ਉਮੀਦਵਾਰ ਵੀ ਐਲਾਨ ਦਿੱਤੇ।
ਔਰ ਹਰਿਆਣੇ 'ਚ ਵੱਡੀ ਮਜ਼ਬੂਤ ਧਿਰ ਬਣੂਗੀ ਆਮ ਆਦਮੀ ਪਾਰਟੀ। ਅਰਵਿੰਦ ਕੇਜਰੀਵਾਲ ਜੀ ਦੇ ਪ੍ਰਤੀ ਵੀ ਲਗਾਵ ਹੈ ਕਿਉਂਕਿ ਉੱਥੋਂ ਦੀ ਉਹਨਾਂ ਦੀ ਜਨਮ ਭੂਮੀ ਹੈ। ਦੂਸਰਾ, ਅੱਜ ਜਿਹੜਾ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤਾ ਮੌਜੂਦਾ ਰਾਜਨੀਤੀ 'ਚ ਅਕਾਊਂਟੇਬਲ, ਕ੍ਰੈਡੀਬਲ, ਇਮਾਨਦਾਰ, ਜ਼ਿੰਮੇਵਾਰ ਲੀਡਰ ਹੋਣ ਦਾ, ਉਹਦੇ ਨਾਲ ਵੀ ਸੁਭਾਵਿਕ ਜਿਹੀ ਗੱਲ ਹੈ ਲੋਕਾਂ 'ਚ ਇੱਕ ਜਿਹੜੀ ਉਹਨਾਂ ਦੀ ਲੋਕਪ੍ਰਿਅਤਾ ਉਹ 'ਚ ਬਹੁਤ ਵੱਡਾ ਇਜ਼ਾਫਾ ਹੋਊਗਾ, ਸੁਭਾਵਿਕ ਜਿਹੀ ਗੱਲ। ਔਰ ਉਹਦਾ ਫਾਇਦਾ ਵੀ ਇਲੈਕਟੋਰਲ ਸਿਸਟਮ 'ਚ ਮਿਲਦਾ, ਇਹਦੇ 'ਚ ਕੋਈ ਦੋ ਰਾਏ।
ਤੇ ਇੱਕ ਆਖਰੀ ਸਵਾਲ, ਕਿਉਂਕਿ ਭਾਜਪਾ ਵੱਲੋਂ ਵੀ ਇਸ ਤੇ ਸਵਾਲ ਚੱਕੇ, ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਇਸ ਕਰਕੇ ਅਸਤੀਫਾ ਦਿੱਤਾ ਕਿਉਂਕਿ ਕੋਰਟ ਨੇ ਬਹੁਤ ਸਾਰੀਆਂ ਰੋਕਾਂ ਲਗਾ ਦਿੱਤੀਆਂ ਸੀ ਕਿ ਹਾਂ ਵੀ ਸਿਰਫ ਕੁਰਸੀ ਤੇ ਬਹਿ ਸਕਦੇ ਨੇ, ਨਾ ਕੁਝ ਸਾਈਨ ਕਰ ਸਕਦੇ ਨੇ, ਨਾ ਹੀ ਕੁਝ ਅੱਗੇ ਲੈਟਰ ਲੈ ਕੇ ਜਾ ਸਕਦੇ ਨੇ, ਕੋਈ ਆਰਡਰ ਨਹੀਂ ਦੇ ਸਕਦੇ। ਇਸ ਨੂੰ ਲੈ ਕੇ ਵੀ ਭਾਜਪਾ ਹੁਣ ਇੱਕ ਵੱਡਾ ਕਹਿ ਸਕਦੇ ਕਿ ਸਵਾਲ ਖੜਾ ਕਰ ਰਹੀ ਹੈ। ਅਸਲੀਅਤ ਇਸ ਦੀ ਕੀ ਹੈਗੀ? ਕਿਉਂਕਿ ਸੁਪਰੀਮ ਕੋਰਟ ਨੇ ਵੀ ਇਸ ਦੇ ਵਿੱਚ ਟਿੱਪਣੀ ਜ਼ਰੂਰ ਕੀਤੀ ਹੈ।
ਨਹੀਂ, ਰੋਕਾਂ ਤੇ ਉਹਨਾਂ ਨੇ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ। ਪਹਿਲਾਂ ਵੀ ਜਿਹੜਾ ਤਕਰੀਬਨ 10 11 ਸਾਲ ਦੀ ਜਿਹੜੀ ਸਾਡੀ ਸੱਤਾ ਰਹੀ ਆ ਉੱਥੇ, ਉਹਦੇ 'ਚ ਹਰ ਰੋਜ਼ ਅੜਚਣਾ ਪਾਈਆਂ ਭਾਜਪਾ ਨੇ, ਸੌਖੇ ਸਾਹ ਤੇ ਸਾਨੂੰ ਲੈਣ ਨਹੀਂ ਦਿੱਤੇ। ਲੇਕਿਨ ਅਰਵਿੰਦ ਕੇਜਰੀਵਾਲ ਜੀ ਨੇ ਵੀ ਕੋਈ ਕਸਰ ਨਹੀਂ ਛੱਡੀ ਲੜਾਈ ਲੜਨ ਤੋਂ। ਉਹ ਸਾਨੂੰ ਪਤਾ ਹੈ, ਕੰਮ ਅਸੀਂ ਸਾਡੇ ਹੁਣ ਵੀ ਹੋਣੇ ਆ, ਅਸੀਂ ਲੋਕਾਂ ਨੇ, ਸਾਡੇ ਜੁਝਾਰੂ ਲੋਕ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਬਤੌਰ ਮੁੱਖ ਮੰਤਰੀ ਵੀ ਕੋਈ ਪੋਰਟਫੋਲੀਓ ਉਹਨਾਂ ਕੋਲ ਹੈ ਨਹੀਂ ਸੀ। ਸੋ ਇਹ ਤੇ bjp ਵਾਲਿਆਂ ਨੂੰ ਵੀ ਪਤਾ ਹੈ ਵੀ ਉਹ ਕੰਮ ਤੇ ਇਹਨਾਂ ਦੇ, ਅਸੀਂ ਲੜਾਈ ਲੜ ਕੇ ਹੀ ਦਿੱਲੀ ਵਾਲੇ ਲੋਕਾਂ ਲਈ ਕੰਮ ਕੀਤੇ, ਉਹ ਗਾਂਹ ਵੀ ਕਰਨਗੇ। ਲੇਕਿਨ ਸਭ ਤੋਂ ਵੱਡੀ ਜਿਹੜੀ ਗੱਲ ਇਹ ਆ ਵੀ ਹੁਣ ਜੇ bjp ਨੂੰ ਲੱਗਦਾ ਹੈ ਭੋਰਾ ਵੀ ਆਪਣੇ ਆਪ ਤੇ ਕੋਈ ਹੈਗਾ ਉਹਨਾਂ ਦੇ ਪੱਲੇ ਕੁਛ, ਤੇ ਲੋਕਾਂ ਦੀ ਕਚਹਿਰੀ 'ਚ ਆ ਜਾਣ, ਪਤਾ ਲੱਗ ਜੂਗਾ।
ਅਗਲੀ ਚੋਣਾਂ ਤੋਂ ਪਹਿਲਾਂ ਕੋਈ ਲੱਗਦਾ ਕਿ ਕਿਹੜਾ ਚਿਹਰਾ ਦਿੱਲੀ ਦੀ ਵਾਗਡੋਰ ਸੰਭਾਲੇਗਾ, ਕੁਝ ਅੰਦੇਸ਼ੇ ਆਏ ਹੋਣ?
ਨਹੀਂ, ਉਹ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਅੱਜ ਕਿਹਾ ਹੀ ਆ ਵੀ ਉਹ ਲੈਜਿਸਲੇਟਿਵ ਗਰੁੱਪ ਜਿਹੜਾ ਹੈ ਪਾਰਟੀ ਦਾ ਤੈਅ ਕਰ ਦੂਗਾ, ਉਹ ਤੇ ਇੱਕ ਅੱਧੇ ਦਿਨ 'ਚ, ਅਗਲੇ 2 ਦਿਨਾਂ 'ਚ ਉਹਨਾਂ ਨੇ ਕਿਹਾ।
ਅੰਦੇਸ਼ਾ ਆਇਆ ਹੋਵੇ?
ਨਹੀਂ, ਉਹ ਪਾਰਟੀ ਦੀ ਜਿਹੜੀ ਐਮਐਲਏ ਹੈ, ਸਾਰੇ ਤਮਾਮ ਐਮਐਲਏ ਉਹ ਤੈਅ ਕਰਨਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਂਸਦ malwinder singh kang, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇੱਕ ਮਿਸਾਲ ਜਿਹੜੀ ਹੈ ਕਾਇਮ ਕੀਤੀ ਗਈ ਹੈ ਔਰ ਸਿੱਧਾ ਚੈਲੰਜ ਭਾਜਪਾ ਨੂੰ ਇਹ ਹੈਗਾ ਕਿ ਤੁਸੀਂ ਫਰਵਰੀ ਦੀ ਥਾਂ ਨਵੰਬਰ 'ਚ ਚੋਣਾਂ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਸ ਵੇਲੇ ਹੋ ਜਾਏਗਾ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਹਿਲ ਅਰੋੜਾ, Living India News, Chandigarh.